ਨਹੀਂ, ਪੁਰਾਣੇ ਸਮੇਂ 'ਚ ਚਾਅ ਹੁੰਦਾ ਸੀ ਕੋਈ ਚੀਜ਼ ਲੈ ਕੇ ਆਉਂਦੇ ਤੇ ਦੇਖਣ ਆਊ ਅਗਲਾ, ਹਨਾ?
ਹਾਂਜੀ, ਆ ਉਹੀ ਗੱਲ ਆ ਵੀ।
ਦੂਜਾ ਸੂਆ, ਦੁੱਧ ਦਾ ਹੱਕ ਇਹ 20 ਕਿਲੋ ਦਾ ਰੱਖਦੀ ਹੈ, 18 ਕਿਲੋ ਦੀ ਆਪਾਂ ਇਹਦੀ ਗਰੰਟੀ ਵੀ ਦੇ ਦਾਂਗੇ।
18 ਕਿਲੋ।
ਕੱਦ ਦੇਖ ਲੈ, ਲੈ ਖੜ ਕੇ ਦੇਖੀ ਬਈ, ਦੇਖੀ ਲੈ, ਦੇਖ ਲੈ ਕਿੱਥੇ ਤੱਕ ਜਾਂਦੀ, ਇੰਨੀ ਉੱਚੀ ਯਾਰ।
ਲੈ ਲੈ
ਦੂਜਾ ਸੂਆ ਝੋਟੀ ਪੈਦਾ ਨਹੀਂ ਹੁੰਦੀ ਹੈਗੀ।
ਲੈ ਸੰਧੂਆ, ਤੋਰ ਦੇ ਇਹਨੂੰ ਖੋਲ ਕੇ।
ਹਾਂ,
ਸਮੁੰਦਰੀ ਜਹਾਜ਼ ਸੱਜਣੋ, ਮੈਂ ਇਹਨੂੰ ਕਿਸੇ ਗੱਲ ਤੋਂ ਆਖਿਆ ਕਿਉਂਕਿ ਜਿਵੇਂ ਆਪਾਂ ਨੇ ਤੁੰਗਾ ਹੇੜੀ ਵਾਲਿਆਂ ਦੇ ਇੱਕ ਇਹਦੀ ਮਦਰ ਤੇ ਇਹ।
ਇਹਦੀ ਵੀ ਪੂੰਛੜ ਪਾਂਛੜ ਦਿਖਾ ਦੇ ਬਾਈ। ਮੇਨ ਗੱਲ ਜਿਵੇਂ ਇਹ 8 ਮਹੀਨਿਆਂ ਤੋਂ ਪੂਰੀ ਟੱਪ ਚੱਲੀ, ਦੁੱਧੋਂ ਹੁਣੇ ਹੀ ਛੱਡੀ, ਇੱਕ ਦੋ ਦਿਨ ਹੋਏ ਨੇ, ਥਣ ਚੈੱਕ ਕਰਾ ਦਾਂਗੇ।
ਅੱਛਾ ਅੱਛਾ,
ਤੇ ਮੇਨ ਗੱਲ ਜਿਵੇਂ ਅਗਲਾ ਕਹਿੰਦਾ ਮੈਂ ਕੱਟੀ ਰੱਖ ਕੇ ਵੀ ਇਹਨੂੰ ਵੇਚ ਸਕਦਾ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਰਾਮਗੜ੍ਹ ਸੰਧੂਆਂ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣ ਨੂੰ ਸੰਗਰੂਰ, ਕਿਉਂਕਿ ਅੱਜ ਪਹੁੰਚੇ ਆ ਸੱਜਣੋ sandhu dairy farm ਤੇ ਪਹੁੰਚੇ ਹੋਏ ਆ। ਬਾਈ ਨਾਲ ਮਿਲਿਆਵਾਂਗੇ ਤੇ ਜਾਨਵਰ ਵੀ ਨਾ ਦਿਖਾਵਾਂਗੇ, 8-10 ਜਾਨਵਰ ਦਿਖਾਵਾਂਗੇ। ਦੋ ਤੋਕੜਾਂ ਗੱਬਣਾ ਨੇ ਤੇ ਵਿੱਚ ਹੈਗੀਆਂ ਨੇ ਗੱਬਣਾ ਤੇ ਸੱਜਣੋ ਤਾਜ਼ੀਆਂ ਸੂਈਆਂ ਨੇ, ਵੱਡੇ ਰਿਕਾਰਡ ਵਾਲੇ ਜਾਨਵਰ ਨੇ। ਤੇ ਮੇਨ ਗੱਲ ਆ ਜਿਹੜੀ ਖਰੀਦ ਆ, ਖਰੀਦ ਬਾਈ ਦੀ ਸਾਰੀ ਹਰਿਆਣੇ ਚੋਂ ਹੈ, ਕਿਉਂਕਿ ਬਲੌਗ ਵੀ ਬਾਈ ਨੇ ਆਪਦੇ ਚੈਨਲ ਤੇ ਬਣਾ ਕੇ ਪਾਇਆ ਤੇ ਉਦਾਂ ਵੀ ਯਾਰ ਜਿਹੜੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ ਲੱਗੂਗੀ, ਬਾਈ ਕਹਿੰਦਾ ਫੋਨ 'ਚ ਵੀਡੀਓ ਬਣਾਈ ਹੋਈ ਆ, ਉਹ ਵੀ ਦਿਖਾ ਦਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਗੱਲਬਾਤ ਥੋੜੀ ਜੀ ਘੱਟ ਸੁਣਨ ਨੂੰ ਮਿਲੂਗੀ ਅੱਜ, ਜਾਨਵਰ ਦਿਖਾਵਾਂਗੇ ਤੁਹਾਨੂੰ ਵੱਧ, ਜਾਨਵਰ ਜ਼ਿਆਦੇ ਨੇ ਤੇ ਟੌਪ ਕੁਆਲਿਟੀ ਦੇ ਨੇ। ਆ ਜਾ ਸੰਧੂ ਆ ਫਿਰ,
ਸਤਿ ਸ੍ਰੀ ਅਕਾਲ ਬਾਈ ਜੀ।
ਕਿਵੇਂ ਆ?
ਵਧੀਆ ਵਧੀਆ ਵਧੀਆ। ਬਾਕੀ ਹਾਂ ਹਾਂ ਵਧੀਆ, ਸਾਰੀ ਗੱਲਬਾਤ ਠੀਕ ਆ।
ਤਾਕੜਾ ਸਰੀਰ
ਬਾਕੀ ਉਹੀ ਗੱਲ ਆ ਹਨਾ, ਸ਼ੁਰੂਆਤ ਕਰੀ ਆ ਤੇ ਵੇਚੇ ਜਾਨਵਰ ਪਹਿਲਾਂ ਨਹੀਂ, ਜਾਂ ਉਹੀ ਗੱਲ ਕਰੀਏ ਆਪਣਾ ਏਰੀਆ ਵੀ ਨਹੀਂ ਮਾੜਾ ਹੁੰਦਾ, ਪਰ ਫਿਰ ਵੀ ਇਹੀ ਕੋਸ਼ਿਸ਼ ਹੈ ਵੀ ਜਿੰਨੇ ਕੁ ਉਹੀ ਗੱਲ ਆ, ਜਿੰਨਾ ਕੁ ਲੋਕ ਪਿਆਰ ਕਰਦੇ ਨੇ ਉਦੋਂ ਆਪਾਂ ਵੱਧ ਚੜ ਕੇ ਕੰਮ ਕਰੀਏ, ਚੀਜ਼ ਦਈਏ।
ਨਾ ਆਪਣੇ। ਠੀਕ ਆ ਗੱਲ। ਹਾਂ ਵੀ ਚੀਜ਼ ਜਿਹੜੀ ਆਪਣੇ ਘਰੋਂ ਜਾਵੇ ਯਾਰ, ਅਗਲੇ ਕੋਲ ਜਾ ਕੇ 21 ਨਿਕਲੇ, ਜੇ ਗੱਲ ਕਰ ਲਈਏ 19 ਨਾ ਨਿਕਲੇ ਜਿਹੜੀ ਚੀਜ਼ ਆਪਾਂ ਦੇ ਦਈਏ।
ਹਾਂ ਹਾਂ
ਲੈ ਹੁਣ ਐ ਕਰਦੇ ਆ ਫਿਰ ਵਿੱਚ ਵਿਚਾਲੇ ਜਿਵੇਂ ਕਹਿੰਦੇ ਨੇ ਨਕਸ਼ੇ ਤੇ ਲਕੀਰ ਮਾਰ ਲਈ ਦੀ, ਕਹਿੰਦੇ ਅੱਧਾ ਪੰਜਾਬ ਪਾਕਿਸਤਾਨ ਚ ਵਗ ਗਿਆ ਜੀ, ਅੱਧਾ ਇੰਡੀਆ 'ਚ, ਆਪਾਂ ਵੀ ਲਕੀਰ ਮਾਰ ਲੈਂਦੇ ਆ, ਇੱਥੋਂ ਸ਼ੁਰੂ ਕਰ ਦਿੰਦੇ ਆ ਕੰਮ ਤੇ ਦਿਖਾਵਾਂਗੇ ਦੋਨੇ ਸਾਈਡਾਂ ਤੇ ਮਾਲ, ਦੋਨੇ ਸਾਈਡਾਂ ਦੇ ਟੌਪ ਦਾ।
ਹਾਂ
ਤੇ ਪਹਿਲਾਂ ਇੱਧਰਲੇ ਬੰਨੇ ਚੱਲਾਂਗੇ, ਫੇਰ ਚੱਲਾਂਗੇ ਸੱਜਣੋਂ ਇੱਧਰਲੇ ਬੰਨੇ।
ਹਾਂ ਹਾਂ।
ਜਾਨਵਰ ਸਾਰੇ ਟੌਪ ਕੁਆਲਿਟੀ ਦੇ ਨੇ। ਲੈ ਤਰਸ ਇਹਦੇ ਤੇ ਮਾਰਦੇ ਕੈਮਰਾ ਉਹ, ਇਹਦੀ ਫੇਸ ਕੁਆਲਿਟੀ ਦਿਖਾ ਦੇ।
ਬਾਕੀ ਨਾ ਉਹੀ ਗੱਲ ਆ, ਅੱਡੀਆਂ ਚੱਕ ਕੇ ਜ਼ੋਰ ਲਾਇਆ ਹਨਾ ਵੀ ਘਰ ਘਰ, ਜਿਵੇਂ ਕਹਿੰਦੇ ਨੇ ਵੀ ਵਪਾਰੀ ਤੋਂ ਥੋੜਾ ਨਿਕੇਤ ਕਰਕੇ ਘਰੇਲੂ ਬੰਦਿਆਂ ਤੋਂ ਖਰੀਦਣ ਦੀ ਕੋਸ਼ਿਸ਼ ਰਹੀ ਆ।
ਹਾਂਜੀ,
ਦੇਖੋ ਜਾਨਵਰ, ਬਾਕੀ ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੇ ਹਨਾ। ਦੇਖ
ਤੇ ਤਰਸ ਲੈ ਵੀ ਇੱਥੇ ਮਾਰ ਕੈਮਰਾ ਓਏ, ਆਹ ਚੀਜ਼ ਦਿਖਾ।
ਆਹ ਦੇਖ ਲੈ, ਇਹਨੂੰ ਸਾਰੇ ਪਾਸੇ ਦਿਖਾ ਦੇ, ਇਹਨੇ ਉਹੀ ਗੱਲ ਆ ਪਤਾ ਲੱਗੇ ਹਨਾ। ਦੇਖੇ ਇਧਰੋਂ ਵੀ ਆ ਜਾ, ਮੂਹਰੋਂ ਆ ਜਾ, ਹੁਣ ਇਧਰੋਂ ਵੀ ਦਿਖਾ ਦੇ।
ਹਾਂ, ਇੱਕ ਗੱਲ ਹੋਰ ਆ ਸੱਜਣੋ, ਸ਼ੀਸ਼ੇ ਵਾਲੀ ਗੱਲਬਾਤ ਆ। ਸੱਜਣ ਦੇ ਘਰੇ ਸ਼ੀਸ਼ਾ ਨਾ ਹੋਵੇ ਤਾਂ ਇਹਦੇ ਤੇਲ ਲਾ ਕੇ ਇੱਥੇ ਖੜ ਕੇ ਬੰਨ ਲਿਓ ਪੱਗ।
ਨਹੀਂ ਸਰਾਤਾ ਦਾ ਉਹੀ ਗੱਲ ਆ, ਕਿੰਨੀ ਮਰਜ਼ੀ ਕਰੀ ਜਾਈਏ ਦੇਖ, ਪਰ ਆਪ ਮਹਾਰੇ ਆਪ ਉਹੀ ਗੱਲ ਆ ਜਿਹੜੀ ਤਾਰੀਫ ਦੇ ਲਾਇਕ ਹੁੰਦਾ ਹਨਾ।
ਹਾਂ, ਆਈਟਮ ਚੰਗੀ ਆ, ਠੀਕ ਆ।
ਜੇ ਉਹੀ ਗੱਲ ਆ ਫੁਲਕਾਰੀਆਂ ਫਲਕੂਰੀਆਂ ਪਾਉਣ ਨਾਲ ਜੇ ਜਿਆਦੀ ਉਹੀ ਗੱਲਬਾਤ ਸਾਰੇ ਪਾਸੇ ਦੇਖ ਲੈ ਕੀ ਘਾਟ ਹੈ ਚ।
ਹਾਂ ਹਾਂ, ਉਹ ਫੁਲਕਾਰੀ ਵੀ ਸੰਧੂਆ ਪੈ ਜਾਂਦੀ ਆ, ਪਰ ਚੀਜ਼ ਆ ਯਾਰ, ਚੀਜ਼ ਆਪੇ ਬੋਲਦੀ ਆ, ਚੀਜ਼ ਨੇ ਬੋਲਣਾ ਚਾਹੀਦਾ।
ਹਾਂ
ਲੈ ਇੱਥੇ ਤੋਂ ਲੇਵਾ ਲੂਆ ਦੇਖ ਸਕਦੇ ਹੋ, ਖੋਲ ਕੇ ਤੋੜ ਦੇ ਇਹਨੂੰ ਇੱਕ ਵਾਰੀ।
ਹਾਂ, ਖੋਲ ਕੇ ਵੀ ਤੋੜ ਦਾਂਗੇ। ਆ ਪੂੰਝੜ ਪਾਂਝੜ ਦੇਖ ਲੈ ਇਹਦਾ ਪੂੰਛੜ ਵੀ ਕੀ ਚੀਜ਼ ਆ ਜਿਵੇਂ ਹਨਾ।
ਆ ਮੇਨ ਗੱਲ ਯਾਰ ਆਹ ਚੀਜ਼ ਦੀ ਹੁੰਦੀ ਆ ਬਾਈ ਥੱਲੇ ਦੀ, ਕਿਉਂਕਿ ਜਿਹੜੀ ਦਾ ਥੱਲਾ ਮਜ਼ਬੂਤ ਆ, ਗੱਲਬਾਤ ਉਹ ਜੀ ਚੰਗੀ ਹੁੰਦੀ ਆ।
ਹਾਂ,
ਜੇ ਕਹਿੰਦਾ ਬਾਹਲੇ ਜ਼ਿਆਦੇ ਉੱਚੇ ਕੱਦ 'ਚ ਵੀ ਨਹੀਂ ਆਪਾਂ ਪੈਣਾ, ਕਿਉਂਕਿ ਕੱਦ ਹੈਗਾ ਚੰਗਾ ਝੋਟੀ ਦਾ, ਪਰ ਜਿਹੜੇ ਹਿਸਾਬ ਨਾਲ ਸੱਜਣ ਨੇ ਯਾਰ ਇਹਦੀ ਸਾਂਭ ਸੂਮ ਕਰੀ ਆ ਨਾ ਜਿੱਥੋਂ ਆਈ ਆ, ਵੀ ਉਹ ਸੱਜਣ ਵੀ ਯਾਰ ਕਾਬਲੇ ਤਾਰੀਫ ਕੰਮ ਕਰਿਆ, ਕਿਉਂਕਿ ਐਡਾ ਜਾਨਵਰ ਤਿਆਰ ਕਰਨਾ, ਕਹਿੰਦੇ ਇੱਕ ਪਹਿਲਵਾਨ ਤੇ ਇੱਕ ਚੰਗਾ ਜਾਨਵਰ ਤਿਆਰ ਕਰਨਾ ਇੱਕ ਬਰਾਬਰ ਹੀ ਹੋ ਜਾਂਦਾ ਕੰਮ।
ਉਹ ਵੀ ਗੁੱਦ ਗੱਦ ਸਾਰੇ ਪਾਸੇ ਦੇਖ ਲੈ ਹਨਾ।
ਆ ਝੋਟੀ ਚੰਗੀ ਆ, ਉਹੀ ਗੱਲ ਆ ਸੱਜਣੋ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਪਹਿਲਵਾਨਾਂ ਵਾਂਗੂ ਤੁਰਦੀ ਆ, ਫਸ ਫਸ ਕੇ, ਲੇਵਾ ਬਹੁਤ ਆ ਝੋਟੀ ਦਾ।
ਬਾਕੀ ਹਲੇ ਰਾਤ ਹੀ ਸੂਈ ਆ, ਖੀਸ ਕੱਢਿਆ ਹੋਇਆ।
ਅੱਛਾ,
ਹਾਂ, ਰਾਤ ਹੀ ਸੂਈ ਆ, ਕਿਉਂ ਗੱਬਣ ਦੀ ਵੀਡੀਓ ਵੀ ਆਪਣੇ ਲਵੇ ਹੈਗੀ ਆ, ਪਰਸੋਂ ਬਲੌਗ ਬਣਾਇਆ ਉਹਦੇ ਗੱਬਣ ਦੀ ਕੀ ਰਾਤ ਦੀ ਸੂਈ ਹੋਈ ਆ।
ਹਾਂਜੀ ਹਾਂਜੀ, ਠੀਕ ਆ ਗੱਲ,
ਠੰਡੀ ਸੀਲ 'ਚ ਉਹੀ ਗੱਲ ਆ, ਰੱਸਾ ਛੱਡ ਦੇ, ਕਿਸੇ ਪਸ਼ੂ ਨਾਲ ਭਿੜੂਗੀ ਨਹੀਂ, ਕਿਸੇ ਨਾਲ ਰੱਸਾ ਪਾਉਣ ਦੀ ਲੋੜ ਨਹੀਂ, ਖੁੱਲੀ ਫਿਰੀ ਜਾਵੇ ਚਾਹੇ।
ਠੀਕ ਆ ਜੀ। ਤੇ ਮੇਨ ਗੱਲ ਆ ਯਾਰ, ਜਿਹੜੇ ਹਰਿਆਣੇ ਦੇ ਜਾਨਵਰ ਹੁੰਦੇ ਨੇ ਉਹ ਹੁੰਦੇ ਵੀ ਯਾਰ ਬਾਈ ਠੰਡੇ ਸੀਲ ਹੀ ਨੇ ਹਨਾ।
ਕੋਈ ਨਾ, ਪੀ ਲੈਣ ਦੇ, ਪਾਣੀ ਪੀ ਲੈਣ ਦੇ।
ਹਾਂ, ਉਹ ਤਾਂ ਜੇ ਆਪਾਂ ਗੱਲ ਕਰ ਲਈਏ ਗਲ ਚੋਂ ਵੀ ਰੱਸਾ ਖੋਲ ਦਿੰਦੇ ਨੇ, ਤਾਂ ਵੀ ਬੱਕਰੀ ਵਾਂਗੂ ਤੋੜ ਕੇ ਦਿਖਾ ਦਿੰਦੇ ਨੇ ਕੰਨ ਫੜ ਕੇ।
ਹਾਂ, ਨਹੀਂ ਕੋਈ ਚੱਕਰ ਨਹੀਂ। ਬਾਕੀ ਜਦੋਂ ਬੰਦਾ ਨੇੜੇ ਆ ਕੇ ਇਹਨੂੰ ਦੇਖੂਗਾ ਨਾ, ਫੇਰ ਆ ਅਲੱਗ ਕਹੂਗਾ, ਜਿਵੇਂ ਕਹਿ ਨਹੀਂ ਦਿੰਦਾ ਅਗਲਾ ਕਈ ਵਾਰੀ ਫੋਨ ਕਰਦੇ ਵੀ ਯਾਰ ਆਪਾਂ ਨੇ ਜਾਨਵਰ ਇਦਾਂ ਦਾ ਲੈਣਾ, ਇੱਕ ਹੀ ਲੈਣਾ ਵੀ ਚੀਜ਼ ਲੈਣੀ ਆ ਹਨਾ।
ਹਾਂ, ਵੀ ਲੈਣੀ ਕੁਆਲਿਟੀ ਦੀ ਆ, ਘਰੇ ਖੜੀ ਜਿਹੜੀ ਆਈਟਮ ਆਪਾਂ ਗੱਲ ਕਰ ਲਈਏ ਯਾਰ, ਵੀ ਜਚੇ ਬੰਦਾ ਪੁੱਛੇ ਯਾਰ ਵੀ ਆਹ ਚੀਜ਼ ਕਿੱਥੋਂ ਲੈ ਕੇ ਆਏ ਹੋ।
ਹਾਂ, ਆ ਬਾਕੀ ਜੇ ਕੋਈ ਯਾਰ ਅਗਲੇ ਨੂੰ ਉਹਦਾ ਕਹਾਣਾ, ਜਿਵੇਂ ਪਹਿਲਾਂ ਨਹੀਂ ਪੁਰਾਣੇ ਸਮੇਂ 'ਚ ਚਾਅ ਹੁੰਦਾ ਸੀ ਕੋਈ ਚੀਜ਼ ਲੈ ਕੇ ਆਉਂਦੇ ਤੇ ਦੇਖਣ ਆਊ ਅਗਲਾ ਹਨਾ।
ਹਾਂਜੀ, ਆ ਉਹੀ ਗੱਲ ਆ ਵੀ ਝੋਟੀ ਤਾਂ ਹੈ ਹੀ ਆ ਪ੍ਰਦਰਸ਼ਨੀ ਵਾਲੀ, ਬਾਕੀ ਉਹ ਤੁਸੀਂ ਨੇੜੇ ਆ ਕੇ ਦੇਖੋਗੇ ਭਾਈ, ਆਪਣੀ ਦਿਖਾਈ ਚੀਜ਼ ਯਾਰ ਤੁਹਾਨੂੰ ਨੇੜੇ ਆ ਕੇ 21 ਲੱਗੂਗੀ, 21 ਚੋਂ 19 ਨਹੀਂ ਲੱਗੂ। ਸਾਤੋਂ ਮਾੜੀ ਮੋਟੀ ਛੋਟੀ ਜ਼ਰੂਰ ਦਿਖਾਈ ਜਾਂਦੀ ਹੁੰਦੀ ਆ, ਪਰ ਛੋਟੀ ਚੀਜ਼ ਕਦੇ ਅੱਜ ਤੱਕ ਆਪਾਂ ਨੂੰ ਕੋਈ ਸੱਜਣ ਦੱਸ ਦੇ ਵੀ ਆਪਾਂ ਨੇ ਵੱਡੀ ਲੱਗਣ ਲਾਤੀ ਹੋਵੇ।
ਹਾਂ ਹਾਂ, ਇਦਾਂ ਦਾ ਕਿਵੇਂ ਹੋ ਜੂਗਾ ਯਾਰ।
ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਪਹਿਲੇ ਸੂਏ ਦਾ 15.5 16 ਕਿਲੋ ਇਹਨੇ ਦਿੱਤਾ।
ਹੁਣ ਦੂਜਾ ਸੂਆ ਸੂਈ
ਦੂਜਾ ਸੂਆ ਦੁੱਧ ਦਾ ਹੱਕ ਇਹ 20 ਕਿਲੋ ਦਾ ਰੱਖਦੀ ਹੈ, 18 ਕਿਲੋ ਦੀ ਆਪਾਂ ਇਹਦੀ ਗਰੰਟੀ ਵੀ ਦੇ ਦਾਂਗੇ।
18 ਕਿਲੋ ਦੀ।
ਹਾਂ, 18 ਕਿਲੋ ਦੀ ਗਰੰਟੀ ਦੇ ਦਾਂਗੇ।
ਲੈ ਸੱਜਣੋ, ਵੀਡੀਓ ਚਾਹੇ ਕੱਟ ਕੇ ਸੇਵ ਕਰ ਲਿਓ, ਉਰੇ ਬਾਈ ਕਹਿੰਦਾ 18 ਕਿਲੋ ਦੀ ਗਰੰਟੀ।
ਹਾਂ, ਮੇਨ ਗੱਲ ਨਾ ਦੇਖੀ, ਆ ਦੇਖੀ ਇੱਧਰੋਂ ਆਈ ਬਾਈ, ਆ ਦੇਖੀ ਧਾਰ ਦੇਖ ਲੈ ਬਾਈ ਕਿੰਨੀ ਕਿੰਨੀ ਮੋਟੀ ਹੈ। ਲੈ ਨਾਲੇ ਦੇਖ ਲੈ ਕਿ ਬਿਨਾਂ ਬੱਚੇ ਛੱਡੇ ਬਹਿ ਜੂ।
ਉਹੀ ਗੱਲ ਆ, ਕੋਈ ਬੱਚਾ ਨਹੀਂ ਛੱਡਿਆ, ਖੀਸ ਆ ਨਾਲੇ ਚਾਹੇ।
ਹਾਂ, ਲੈ ਐ ਬਹਿ ਜਾ, ਐਂ ਦੇਖ ਲੈ, ਕੁਛ ਨਹੀਂ ਕਹੂਗੀ।
ਉਹ ਤੇ ਮੇਨ ਗੱਲ ਆ ਯਾਰ, ਉਹੀ ਗੱਲ ਆ ਵੀ ਜਾਨਵਰ ਠੰਡਾ ਸੀਲ ਹੋਣਾ ਚਾਹੀਦਾ।
ਹਾਂ,
ਰੁਪਈਏ ਕਿੰਨੇ ਲਵਾਂਗੇ ਇਹਦੇ?
ਰੁਪਈਏ ਤਾਂ ਜੇ ਤਾਂ ਲੋਕਾਂ ਵਾਂਗੂ ਮੁੱਲ ਕਰਨਾ, ਤੁਸੀਂ ਵੀਡੀਓ ਅਕਸਰ ਸਾਰੀ ਦੇਖਦੀ ਹੋ, ਤੂੰ ਵੀ ਬਣਾਉਣ ਜਾਂਦਾ, ਕਈ ਵਾਰੀ ਗੁੱਸਾ ਜ਼ਿਆਦਾ ਚੜਦਾ ਹੁੰਦਾ ਪਰ ਅੰਦਰ ਹੀ ਦੱਬ ਲੈਂਦੇ ਹਨਾ।
ਹਾਂਜੀ ਹਾਂਜੀ, ਠੀਕ ਆ ਗੱਲ,
ਹਾਂ, ਪਤਾ ਕੀ ਗੱਲ ਹੈ, ਅਗਲਾ 3 ਜਾਂ 2-3 ਹਜ਼ਾਰ ਰੁਪਇਆ ਦੇ ਕੇ ਇੱਕ ਤਰ੍ਹਾਂ ਦਾ ਖਰੀਦੇ ਲੈਂਦਾ, ਤਾਰੀਫ ਕਰਨੀ ਪੈਂਦੀ ਹੈ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਆਪਣੇ ਘਰੇ ਤੂੰ ਤਾਰੀਫ ਉਹਦੀ ਕਰਦੀ ਜਿਹੜੀ ਹੱਕਦਾਰ ਆ।
ਹਾਂ,
ਕਈ ਵਾਰੀ ਇਦਾਂ ਸਾਨੂੰ ਹੁੰਦਾ ਨਾ, ਮੈਨੂੰ ਵੀ ਇਹ ਝੱਲਣੇ, ਮੈਨੂੰ ਵੀ ਸਾਰੇ ਕਰਦੀਆਂ, ਤੈਨੂੰ ਵੀ ਪੈਂਦੀ ਆ ਝੱਲਣਾ। ਜਦੋਂ ਆਪਾਂ ਜਾਂਦੇ ਆ ਅਗਲੇ ਦੇ, ਆਪਾਂ ਨੂੰ ਤਾਂ ਤਾਰੀਫ ਕਰਨੀ ਪਊਗੀ। ਇਹਦੇ ਪੈਸੇ ਆਪਾਂ 2.5 ਨਹੀਂ ਮੰਗਦੇ, 2 ਨਹੀਂ ਮੰਗਦੇ, 1.80 ਦੀ ਦੇ ਦਾਂਗੇ।
1.80 ਦੀ ਦੇ ਦਾਂਗੇ, ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ, ਮੁੱਲ ਓਟ ਦੀ 2.5 ਲੱਖ ਹੈ ਇਹ।
ਠੀਕ ਹੈ ਗੱਲ
ਜੇ ਉਹੀ ਗੱਲ ਆ, ਅਗਲਾ ਕਹਿ ਦੂਗਾ, ਦੇਖੋ ਮੂੰਹ ਮੱਥੇ ਦਿਖਾ ਦੇ, ਕੌਲੀ 'ਚ ਪਾਣੀ ਪੀਣ ਵਾਲਾ ਕੰਮ ਆ।
ਨਾ, ਉਹੀ ਗੱਲ ਆ ਵੀ ਸਿੰਘ ਸੁੰਗ ਵੀ ਬਣਦਾ ਬਿਲਕੁਲ।
ਦੇਖ ਸਿੰਘ, ਕੋਈ ਇਹਦੇ ਛੈਣੀ ਨਹੀਂ ਲੱਗੀ ਹੋਈ, ਕੋਈ ਹੋਰ ਨਹੀਂ। ਦੇਖੋ ਸੁਨੱਖੀ ਸਾਰੇ ਪਾਸੇ ਨਹੀਂ ਮਿਲਦੀ ਹੁੰਦੀ, ਇੱਕ ਅੱਧੀ ਚੀਜ਼ ਮਿਲ ਜਾਂਦੀ ਹੁੰਦੀ ਹੈ। ਹੁਣ ਜੇ ਆ ਜੇ ਆਹ ਦੂਜੇ ਨੰਬਰ ਤੇ, ਹਾਂ,
ਆ ਇਹ ਤੇ ਮਾਰਦੇ ਹੁਣ ਤਰਸ ਕੈਮਰਾ ਓਏ, ਆ ਜਹਾਜ਼ ਦਿਖਾ ਦੇ।
ਇਹ ਆਪਾਂ ਨੇ ਲੈਤੀ ਆ ਆਪਣੇ ਬਿਠਮੜੇ ਤੋਂ, ਮਾਤਾ ਤੋਂ। ਦੇਖੋ ਵੀਡੀਓ ਬਲੌਗ ਵੀ ਹੈਗਾ, ਜਿਹੜੀ ਮਾਤਾ ਦੇਖੋ ਆਪ ਸਾਂਭਦੀ ਆ, ਦੇਖੋ ਉਹਦੇ ਉਹ ਤੋਂ ਲੈ ਕੇ ਤੁਸੀਂ ਮੇਰੇ ਚੈਨਲ ਤੇ ਵੀਡੀਓ ਵੀ ਦੇਖੀ ਹੋਊ।
ਅੱਛਾ ਠੀਕ ਹੈ ਗੱਲ ਨਾ, ਉਹੀ ਗੱਲ ਆ, ਜੇ ਸੱਜਣੋਂ ਗੱਲ ਕਰ ਲੈ ਨਾ, ਮਾਤਾ ਨੇ ਇਹ ਜਹਾਜ਼ ਹੀ ਤਿਆਰ ਕਰਿਆ, ਸਮੁੰਦਰੀ ਜਹਾਜ਼ ਦਾ ਖਿਤਾਬ ਦਊਂਗਾ ਇਹਨੂੰ ਮੈਂ।
ਹਾਂ, ਲੈ ਨਹੀਂ ਆ ਕੱਦ ਦੇਖ ਲੈ, ਲੈ ਖੜ ਕੇ ਦੇਖੀ ਬਈ, ਦੇਖੀ ਲੈ, ਦੇਖ ਲੈ ਕਿੱਥੇ ਤੱਕ ਜਾਂਦੀ, ਇੰਨੀ ਉੱਚੀ ਯਾਰ ਦੂਜਾ ਸੂਆ ਝੋਟੀ ਪੈਦਾ ਨਹੀਂ ਹੁੰਦੀ ਹੈਗੀ।
ਲੈ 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 ਸੰਧੂਆ ਤੋੜ ਦੇ ਇਹਨੂੰ ਖੋਲ ਕੇ।
ਹਾਂ,
ਸਮੁੰਦਰੀ ਜਹਾਜ਼ ਸੱਜਣੋਂ ਮੈਂ ਇਹਨੂੰ ਕਿਸੇ ਗੱਲ ਤੋਂ ਆਖਿਆ, ਕਿਉਂਕਿ ਜਿਵੇਂ ਆਪਾਂ ਨੇ ਧੁੰਗਾ ਹੇੜੀ ਵਾਲਿਆਂ ਦੇ ਇੱਕ ਛੋਟੇ ਸਾਈਜ਼ ਦੀ ਬੱਚੀ ਤੀ, ਉਹਨੂੰ ਮਰੂਤੀ ਦਾ ਖਿਤਾਬ ਦਿੱਤਾ ਸੀ, ਇਹ ਬਈ ਸਮੁੰਦਰੀ ਜਹਾਜ਼ ਹੈ। ਜਦੋਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਦੱਸੂਗੀ ਵੀ ਚੀਜ਼ ਕੱਦ ਵਿੱਡ ਵੀ ਚੰਗਾ ਹੈ। ਕੱਦ ਵਿੱਡ ਦੇ ਹਿਸਾਬ ਨਾਲ ਇਹਦੀਆਂ ਲੱਤਾਂ ਲੁੱਤਾਂ ਦੀ ਮਜ਼ਬੂਤੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਗੱਲ ਕਰ ਲਈਏ, ਥਣ ਥਣੌਟ ਦੀ, ਹਰੇਕ ਪੱਖ ਤੋਂ ਯਾਰ ਇਹ ਮਜ਼ਬੂਤ ਹੈ ਝੋਟੀ ਜੇ ਆਪਾਂ ਗੱਲ ਕਰ ਲਈਏ। ਇਹ ਕਿਹੜਾ ਸੂਆ ਸੂੰਦੀ ਆ?
ਨਹੀਂ ਬਰੀਕ ਬਣ ਦੂਜਾ ਸੂਆ ਸੂ ਬਈ ਰੀਜਨਲ।
ਐ ਇਹਨੂੰ ਤੋੜ ਦੇ ਇਹਨੂੰ ਮਾੜੀ ਜੀ ਵਿਹੜੇ 'ਚ।
ਹਾਂ, ਰੀਜਨਲ ਦੂਜਾ ਸੂਆ ਸੂਆ ਜਾਂ ਇੱਧਰਲੇ ਪਾਸੇ, ਅੰਦਰ ਜਾਂਦੀ ਨਹੀਂ ਮੱਝਾਂ ਤੋਂ ਬਿਨਾਂ, ਇੱਧਰ ਇੱਧਰਲੀ ਸਾਈਡ ਹੋ ਜਾ।
ਅੱਛਾ ਐਂ ਦੀ ਹੋ ਕੇ ਦਿਖਾ ਦੇ, ਜਾਊਗੀ ਧਰਤ ਵਾਪਸ।
ਹਾਂ, ਰੀਜਨਲ ਦੂਜਾ ਸੂਆ ਬਈ, ਐ ਨਹੀਂ ਹੁੰਦਾ ਕਈ ਵਾਰੀ ਤੀਜਾ ਸੂਆ ਸੂੰਦੀ ਹੁੰਦੀ, ਅਗਲਾ ਦੂਜਾ ਕਹੀ ਜਾਵੇ।
ਹਾਂਜੀ ਹਾਂਜੀ।
ਹਾਂ, ਬਰੀਕ ਤੇ ਪਿੱਛੋਂ ਦੇ ਬਰੀਕੀਆਂ ਦਿਖਾ ਦੇ ਵੀ ਇਹਦੇ ਕਿੰਨੀਆਂ ਢਿੱਲਾਂ ਨੇ, ਦੇਖੀ ਆ ਦੇਖ ਲੈ, ਹਜੇ ਦਿਨ ਇਹ ਕੱਢਦੀ ਆ 5-7, ਜਿੱਦੇ ਕਿਤੇ ਤਿਆਰ ਹੋ ਜੂ ਫੇਰ ਲਵਾ ਦੂ ਮੇਲਾ।
ਨਾ ਝੋਟੀ ਉਹੀ ਗੱਲ ਆ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਫੁੱਲ ਵੱਡੇ ਕੱਦ ਕਾਠ 'ਚ ਹੈ ਤੇ ਹੈਗੀ ਵੀ ਚੌੜੇ ਢਾਂਚੇ ਦੀ ਹੈ, ਤੇ ਬਾਕੀ ਕੁਆਲਿਟੀ ਕਬੂਲਟੀ ਜਿਹੜੀ ਇਹ 'ਚ ਹੈਗੀ ਆ ਸੱਜਣੋਂ ਹੈਗੀ ਆ ਬਾਕਮਾਲ। ਤੇ ਬਾਕੀ ਉਹੀ ਗੱਲ ਬਾਰ-ਬਾਰ ਫੇਰ ਆਖੂੰਗਾ ਵੀ ਜਿਹੜਾ ਸੱਜਣ ਨੇੜੇ ਆ ਕੇ ਦੇਖੂਗਾ, ਮਾੜੀਆਂ ਮੋਟੀਆਂ ਵੱਡੀਆਂ ਲੱਗਣਗੀਆਂ, ਛੋਟੀਆਂ ਨਹੀਂ ਤੁਹਾਨੂੰ ਲੱਗ ਸਕਦੀਆਂ ਵੀ ਮੈਂ ਕੋਈ ਕੈਮਰਾ ਨੇੜੇ ਲਾ ਕੇ ਦਿਖਾਤੀਆਂ।
ਯਾਰ ਕੱਦ ਪੱਖੋਂ ਤਾਂ ਤੇ ਕੁਆਲਿਟੀ ਪੱਖੋਂ ਅਗਲਾ ਕਹੂਗਾ ਵੀ ਬਾਕੀ ਯਾਰ ਚੀਜ਼ ਵੇਚਾਂਗੇ।
ਹਾਂ ਲੰਬਾਈ ਲੰਬੂਈ ਦਿਖਾ ਦੇ ਤਰਸੋ, ਇਧਰਲੇ ਬੰਨੇ ਹੋ ਕੇ ਲੰਬਾਈ ਲੰਬੂਈ ਦਿਖਾ ਦੇ ਇਹਦੀ, ਫੇਸ ਕੁਆਲਿਟੀ ਦਿਖਾ ਦੇ।
ਹਾਂ ਹਾਂ, ਦਿਖਾ ਦੇ ਸਾਰੇ
ਤੇ ਬਾਕੀ ਯਾਰ ਇਹਦੀ ਖੜਨੀ ਖੁੜਨੀ ਆ ਨਾ ਜਿਹੜੀ,
ਦਿਖਾਈ, ਆ ਦੇਖ ਇਧਰੋਂ ਵੀ ਦਿਖਾ ਦੇ, ਦੇਖ ਹਜੇ ਸਿੰਕ
ਹਾਂ ਇਹਦੀ ਖੜਨੀ ਖੁੜਨੀ ਉਵੇਂ ਆ ਜਿਵੇਂ ਪਸ਼ੂ ਮੇਲਿਆਂ ਦੇ ਵਿੱਚ ਖੜਦਾ ਹੁੰਦਾ, ਓਰੀਜਨਲ ਸਿੰਘ ਹੈ,
ਤੇ ਕੋਈ ਸ਼ੈਣੀ ਨਹੀਂ ਲੱਗੀ। ਇੱਕ ਹੋਰ ਦੱਸਦੇ ਆ, ਮੇਲਿਆਂ 'ਚ ਅਕਸਰ ਜਾਂਦੇ ਰਹੇ ਨੇ, ਦੇਖਦੇ ਵੀ ਆ, ਜਿਹੜਾ ਕਹਿੰਦੇ ਐ ਪਸ਼ੂ ਧੌਣ ਚੱਕ ਕੇ ਖੜਦਾ ਉਹਦੇ ਨੰਬਰ ਵੱਧ ਲੱਗਦਾ।
ਉਹਦੇ ਨੰਬਰ ਵੱਧ ਹੀ ਲੱਗਦੇ ਨੇ।
ਦੇਖੋ ਕੋਈ ਘਬਰਾਹਟ ਨਹੀਂ ਹੈਗੀ, ਕੋਈ ਚਿਹਰੇ ਤੇ ਕੋਈ ਫਰਕ ਨਹੀਂ, ਜਿਵੇਂ ਅੱਜ ਹੀ ਆਈ ਆ।
ਹਾਂ ਪਛਾਣ ਹੋ ਕੇ ਤਰਸ ਆ ਪੁੱਠਾ ਪੁੱਠਾ ਵੀ ਦਿਖਾ ਦੇ, ਉੱਤੇ ਤੋਂ ਚੜਾਈ ਚੜੂਈ ਦਿਖਾ ਦੇ। ਆਹ ਚੀਜ਼ਾਂ ਦੀ ਤੁਹਾਨੂੰ ਮੈਂ ਗੱਲ ਕਰ ਦਿੰਦਾ ਵੀ ਇਹਦੇ ਤੋਂ ਆਹ ਚੀਜ਼ ਦੇ ਗੈਪ ਦੀ ਉਹੀ ਆ, ਜਿਵੇਂ ਆਪਣਾ ਸੱਜਣਾ ਮਨਾ ਕਹਿਣਾ ਹੁੰਦਾ ਡੱਲੇ ਵਾਲਾ ਵੀ ਆਹ ਚੀਜ਼ ਦੀ ਇੱਥੇ ਤੋਂ ਚੜਾਈ, ਉਹ ਕਰੈਕਟਰ ਗਿਣਾਉਂਦਾ ਹੁੰਦਾ ਸੱਜਣ ਦੁੱਧ ਵਾਲੇ ਜਾਨਵਰ ਦੇ, ਉਹ ਗੱਲਬਾਤ ਆ।
ਕਿੰਨਾ ਮਰਜੀ ਯਾਰ, ਕਿੰਨੇ ਮਰਜੀ ਪੱਖ ਤੋਂ, ਕਿੰਨੇ ਪਾਸੇ। ਹਾਂ, ਉਹ ਫੀਤਾ ਚੱਕ ਲੈਂਦਾ, ਫੀਤਾ, ਹਾਂ ਫੀਤਾ ਵੀ ਚੱਕਦਾ।
ਹਾਂ ਫੀਤੇ ਲਾਉਣ ਵਾਲਾ ਸਿਸਟਮ ਹੋ ਜਾਂਦਾ। ਇਹਦੇ ਰੁਪਈਏ ਕਿੰਨੇ ਲਵਾਂਗੇ ਸੰਧੂਆ?
ਇਹਦੇ ਵੀ ਉਹੀ ਗੱਲ ਆ, ਚਾਹੇ ਇਹਦੇ ਵੀ ਲੈਣ ਨੂੰ 2.5 ਲੱਖ ਕਰ ਦਈਏ ਮੁੱਲ, ਇਹਦਾ ਵੀ ਆਪਾਂ 180 ਲੈ ਲਾਂਗੇ।
ਇਹਦਾ ਵੀ 180।
ਜੇ ਕੋਈ ਜੋੜਾ ਲੈਂਦਾ ਸੱਜਣ ਤਾਂ ਹੋਰ ਵੀ ਮਾਨਤਾਨ ਕਰਾਂਗੇ ਆਪਾਂ।
ਲੈ ਸੱਜਣੋ, ਜੋੜੇ ਚੋਂ ਮਾਨਤਾਨ ਹੋਰ ਵੀ ਹੋ ਜਾਊਗਾ। ਜਿਹੜੇ ਸੱਜਣ ਨੇ ਜੋੜਾ ਲਿਜਾਣਾ, ਦੂਰ ਵਾਲਿਆਂ ਨੇ, ਅੰਮ੍ਰਿਤਸਰ ਬਟਾਲੇ ਵਾਲੇ ਸੱਜਣਾ ਨੇ, ਉਹਨਾਂ ਵਾਸਤੇ ਯਾਰ ਆਫਰ ਵੀ ਹੈ। ਜਿਹੜੇ ਸੱਜਣ ਨੇ ਜੋੜਾ ਲਿਜਾਣਾ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ, ਪਹੁੰਚ ਕਰ ਦਾਂਗੇ ਯਾਰ, ਹੋਰ ਵੀ ਛੱਡ।
ਹਾਂ, ਤੇ ਹੁਣ ਨਾਲੇ ਤਾਂ ਮਾਰਦੇ ਆਹ ਕੱਟੀ ਤੇ ਕੈਮਰਾ ਤਰਸ ਓਏ, ਪਿਓਰ ਹਰਿਆਣੇ ਦੀ ਆ, ਨਾਲੇ ਮਾਰਦੇ ਇਹਦੀ ਮਦਰ ਤੇ ਇਹ।
ਹਾਂ, ਇਹਦੀ ਵੀ ਪੂੰਛੜ ਪਾਂਛੜ ਦਿਖਾ ਦੇ ਬਾਈ। ਮੇਨ ਗੱਲ ਜਿਵੇਂ ਇਹ 8 ਮਹੀਨਿਆਂ ਤੋਂ ਪੂਰੀ ਟੱਪ ਚੱਲੀ, ਦੁੱਧੋਂ ਹੁਣੇ ਹੀ ਛੱਡੀ, 1-2 ਦਿਨ ਹੋਏ ਨੇ, ਥਣ ਚੈੱਕ ਕਰਾ ਦਾਂਗੇ।
ਅੱਛਾ ਅੱਛਾ,
ਤੇ ਮੇਨ ਗੱਲ ਜਿਵੇਂ ਅਗਲਾ ਕਹਿੰਦਾ ਮੈਂ ਕੱਟੀ ਰੱਖ ਕੇ ਵੀ ਇਹਨੂੰ ਵੇਚ ਸਕਦਾ 10-15 ਹਜ਼ਾਰ ਦੀ, ਜੇ ਮੈਂ ਕੱਟੀ ਵੀ ਰੱਖ ਲਾ, ਅਗਲਾ ਕਹੂਗਾ ਦੁੱਧ ਤਾਂ ਦਿੰਦੀ ਨਹੀਂ।
ਠੀਕ ਆ ਗੱਲ। ਗੱਬਣ ਕਿੰਨੇ ਮਹੀਨੇ ਦੀ?
8 ਮਹੀਨੇ ਤੋਂ ਟੱਪ ਚੱਲੀ, ਕੁੱਲ 2 ਮਹੀਨਿਆਂ ਦੀ ਸਾਂਭ ਆ, ਤੇ ਕੁੱਲ 2 ਮਹੀਨਿਆਂ ਨੂੰ ਸਾਂਭ ਕੇ ਆਪਾਂ ਆਪ ਦੇਖ ਲੈ ਵੀ ਇਹ ਕਿੰਨੇ ਰੁਪਈਆਂ ਦੀ ਬਣ ਜੂਗੀ।
ਅੱਛਾ, ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਮੌਜ ਨਾਲ ਚਗਾਲੀ ਕਰੀ ਜਾਂਦੇ, ਇਹਨੂੰ ਕੋਈ ਸਮੱਸਿਆ ਨਹੀਂ ਵੀ ਇਹਦੇ ਆਲੇ ਦੁਆਲੇ ਵੀਡੀਓ ਬਣਨ ਲੱਗ ਰਹੀ ਹੈ।
ਇਹਨੂੰ ਯਾਰ ਐਂ ਕਰਦਾ ਖੁੱਲੀ ਛੱਡ ਦੇ, ਜੇ ਕਿਸੇ ਨਾਲ ਪਸ਼ੂ ਨਾਲ ਟੱਕਰ ਫੱਕਰ ਲਾ ਲੇ ਤਾਂ ਕਹਿ ਦੀ। ਮੇਨ ਤਾਂ ਆਰਾਮਦਾਰੀ ਹੈ ਇਹਨਾਂ ਦੀ।
ਲੈ ਇਹਨੂੰ ਚਲਾ ਦੇ। ਝੋਟੀ ਚੰਗੀ ਆ ਬਈ, ਬਾਡੀ ਬੂਡੀ ਇਹਦੀ ਵੀ ਬਾ ਕਮਾਲ ਆ। ਜੇ ਗੱਲ ਕਰ ਲਈਏ ਉੱਤੇ ਤੋਂ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਇਹਦੀ, ਉਹ ਵੀ ਲਾਜਵਾਬ ਆ। 8 ਮਹੀਨਿਆਂ ਤੋਂ ਉੱਪਰ ਹੋ ਗਈ ਬਾਈ ਇਹ ਗੱਬਣ, ਤੇ ਮੇਰਾ ਖਿਆਲ ਹੈ ਪੌਣੇ ਕੁ 2 ਮਹੀਨਿਆਂ ਦੇ, 2 ਮਹੀਨਿਆਂ ਦੇ ਏੜ ਗੇੜੀ ਮੰਨ ਲਓ।
2 ਮਹੀਨੇ, 2 ਮਹੀਨੇ
ਹਾਂ, 2 ਮਹੀਨਿਆਂ ਦੇ ਏੜ ਗੇੜੀ ਮੰਨ ਲਓ ਵੀ ਸੂਣ ਚ ਲੈ ਜਾਓ। ਦੁੱਧ ਦਾ ਕੀ ਰਿਕਾਰਡ ਜਿਹਾ ਦੱਸਿਆ ਇਹਦਾ ਸੰਧੂ?
ਦੁੱਧ ਯਾਰ ਇਹ ਤੀਜੇ ਸੂਏ ਸੂਗੀ, ਅੱਗੇ ਦੂਜੇ ਸੂਏ 15 ਕਿਲੋ ਖੁੱਲਾ ਦਿੱਤਾ ਜਮੀ ਆਰਾਮ ਨਾਲ।
ਅੱਛਾ, ਠੀਕ ਹੈ। ਅੱਛਾ, ਦੂਜੇ ਸੂਏ ਦਿੱਤਾ ਇਹਨੇ 15।
ਹਾਂ, ਉਹ ਆਪਾਂ ਗਾਰੰਟੀ ਵੀ ਦੇ ਦਾਂਗੇ ਯਾਰ, ਇਹਦਾ ਬਾਂਗਰੂ ਦੇ ਮਿੰਨਤਾਂ ਕਰਕੇ ਲੈਤੀ ਆ, ਕਿਉਂ ਤੈਨੂੰ ਵੀ ਪਤਾ ਥੋੜੀ ਜਿਹੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਤੋਕੜ ਗੱਭਣ ਦੀ, ਹਨਾ।
ਅੱਛਾ, ਹਾਂ, ਤੋਕੜ ਗੱਬਣ ਦੀ ਮੰਗ ਹੁੰਦੀ ਆ। ਤੇ ਬਾਕੀ ਯਾਰ ਜਿਹੜਾ ਸੱਜਣ ਲਈ ਆਊਗਾ ਨਾ ਸ਼ੌਂਕ ਨਾਲ, ਅਗਲਾ ਕਹਿੰਦਾ ਯਾਰ ਮਹੀਨਾ 2 ਮਹੀਨੇ ਪਹਿਲਾਂ ਪਸ਼ੂ ਨੂੰ ਆਪਾਂ ਆਪ ਸੇਵਾ ਕਰਕੇ ਸਾਂਭ ਲਈਏ, ਹਨਾ।
ਆਪ ਵੀ ਸਾਂਭ ਲਈਏ। ਬਾਕੀ ਤਿੰਨ ਨਾਗ ਨੇ ਬਈ, ਕੱਟੀ ਹੋ ਗਈ, ਇਹ ਹੋ ਗਈ, ਇਹਦੇ ਅੰਦਰ ਵੀ ਬੱਚਾ ਦੇਖਾ।
ਹਾਂ, ਇੱਕ ਬੱਚਾ ਇਹਦੇ ਨਾਲ ਆ।
ਹਾਂ, ਇੱਕ ਬੱਚਾ ਇਹਦੇ ਨਾਲ ਆ। ਤੂੰ ਆਪ ਦੇਖ ਲੈ ਵੀ ਇਹ ਕਿੰਨੀ ਕੁ, ਦੇਖ ਲੈ ਕੀ ਗੱਲਬਾਤ ਹੋ ਜੀ, 2 ਮਹੀਨੇ ਕੱਖ ਕੰਡਾ ਪਾ ਕੇ ਕਿੰਨੇ ਪੈਸਿਆਂ ਦੀ ਹੋ ਜੂਗੀ।
ਇਹ ਕਿੰਨੇ ਰੁਪਈਆਂ ਦੀ ਦੇ ਦਾਂਗੇ ਆਪਾਂ?
ਝੋਟੀ ਤਿਆਰ ਹੋ ਕੇ ਇੱਕ 20 30 ਦੀ ਤੁਰੇ ਜਾਂਦੇ ਕਿਸੇ ਮਰਜ਼ੀ ਨੂੰ ਫੜਾ ਦਿਓ।
ਠੀਕ ਆ ਗੱਲ।
ਆਪਾਂ ਇਹਦਾ ਕੁੱਲ 85,000 ਰੁਪਇਆ ਲੈਣਾ ਸਮੇਤ ਕੱਟੀ, ਨਾਲ ਕੱਟੀ ਦੇਵਾਂਗੇ ਕੱਟੀ,
ਨਾਲ ਕੱਟੀ। ਲੈ 85,000 ਚ ਸੱਜਣੋਂ ਤੁਹਾਨੂੰ ਮਿਲਣਗੇ ਤਿੰਨ ਸੰਦ, ਤਿੰਨ ਆਈਟਮਾਂ ਮਿਲਣਗੀਆਂ ਹਰਿਆਣੇ ਦੀਆਂ, ਇੱਕ ਇਹਦੇ ਢਿੱਡ 'ਚ, ਇੱਕ ਆਪ ਤੇ ਇੱਕ ਇਹਦੇ ਨਾਲ ਹੈਗੀ ਆ ਬਾਈ ਕੱਟੀ।
ਉਹ ਵੀ ਹਰਿਆਣੇ ਦੇ, ਹਰਿਆਣੇ ਦੀਆਂ।
ਜੇ ਗੱਲ ਕਰ ਲਈਏ,
ਬਾਕੀ ਆਪਣੀ ਚੈਨਲ ਤੇ ਵੀਡੀਓ ਪਈ ਹੋਈ ਆ ਪ੍ਰੂਫ, ਜਦੋਂ ਆਪਾਂ ਨੇ ਇਹ ਹਰਿਆਣੇ ਚੋਂ ਖਰੀਦੀ ਆ।
ਠੀਕ ਆ ਗੱਲ।
ਹਾਂ, ਮੇਨ ਗੱਲ ਨਾ, ਚੱਲ ਕਈ ਵਾਰੀ ਅਗਲੇ ਨੇ ਲੋਡ ਕਰਕੇ ਵੇਚਤੀ ਜਾਂ ਕਿਵੇਂ ਵੇਚਤੀ, ਛੇਤੀ ਛੇਤੀ ਹਰਿਆਣੇ ਦੇ ਬੰਦੇ ਇਦਾਂ ਦਾ ਪਸ਼ੂ ਦਿੰਦੇ ਨਹੀਂ।
ਹਾਂਜੀ ਹਾਂਜੀ, ਉਹੀ ਗੱਲ ਆ ਵੀ ਛੇਤੀ ਵੇਚਦੇ ਨਹੀਂ ਉਹ ਜਾਨਵਰ।
ਮੇਨ ਗੱਲ ਜੇ ਕੋਈ ਥਣਾਂ ਦੀ ਗਰੰਟੀ ਲਊਗਾ, ਆਪਾਂ ਗਰੰਟੀ ਦੇਵਾਂਗੇ ਬਾਈ, ਚਾਰੋਂ ਥਣਾਂ ਦੀ, ਭੂਰ ਛਿੱਟੇ ਦੀ, ਧਾਰ ਦੀ, ਸ਼ਰਲੇ ਦੀ, ਸਾਰੀ ਸਾਰੀ ਕਾਸੇ ਦੀ ਗਰੰਟੀ।
ਥਣਾ ਦੀ ਧਾਰ ਤੱਪਾ ਕਿਵੇਂ ਇਹਦਾ? ਅੱਛਾ, ਧਾਰ ਧੂਰ ਫੋਕੀ ਆ।
ਜੇ ਕਾਲਦੀ ਧਾਰ ਹੁੰਦੀ ਤਾਂ ਏਡੇ ਏਡੇ ਥਣ ਹੁੰਦੇ, ਇਹ ਵੀ ਸਮਝ ਲੈ ਤੂੰ।
ਠੀਕ ਆ ਗੱਲ। ਆ ਵੀ ਤੋੜ ਦੇ, ਇਹਦਾ ਕਿਹੜਾ ਸੂਆ?
ਹਾਂ, ਇਹਦਾ ਤੀਜਾ ਸੂਆ ਸੂਣਾ, ਇਹ ਵੀ ਜੇ ਕੋਈ ਸੱਜਣ ਦੇਖੋ ਆਉਂਦਾ, ਇਹ ਜਮੀ ਹਰਿਆਣੇ 'ਚ ਨਾ ਗਰੀਬ ਬੰਦੇ ਤੋਂ ਲੈਤੀ ਆ, ਮਾਲ ਬਹੁਤ ਜ਼ਿਆਦਾ ਸੀ ਉਹਨਾਂ ਦੇ, ਇਹੀ ਗੱਲ ਹੀ।
ਅੱਛਾ,
ਸੂਆ ਇਹ ਵੀ ਤੀਜਾ ਸੂਆ ਸੂ, ਇਹਦਾ ਵੀ ਮੈਂ 15 ਕਿਲੋ ਦੀ ਗਰੰਟੀ ਦੇ ਦੂੰਗਾ।
ਉਹ ਵੱਡੀ ਬਹੁਤ ਆ, ਇਹ ਵੀ ਸਮੁੰਦਰੀ ਜਹਾਜ਼ ਜਿੱਡੀ ਆ ਬਾਈ।
ਹਾਂ, ਕੱਦ ਕਾਠ ਦੇਖ ਲਾ,
ਡਾਬਲ ਇਹ ਵੀ ਬਹੁਤ ਆ ਤੇ ਹੈਗੀ ਆ ਪੱਕੇ ਆਰਡਰ ਦੀ ਆ, ਚੌੜਾ ਆਰਡਰ ਇਹਦਾ ਵੀ ਤੇ ਥਣ ਥਣੌਟ ਵੀ ਸੱਜਣਾ ਇਹਨੂੰ ਬਾਕਮਾਲ ਲੱਗਿਆ ਤੇ ਹੈਗੀ ਵੀ ਜੈਡ ਬਲੈਕ ਆ, ਪੂੰਛ ਥੋੜੀ ਜ਼ਰੂਰ ਵਾਈਟ ਆ। ਤੇ ਬਾਕੀ ਯਾਰ ਜਦੋਂ ਨੇੜੇ ਆ ਕੇ ਦੇਖੋਗੇ ਇਹ ਜਾਨਵਰਾਂ ਦਾ ਨਾ ਤੁਹਾਨੂੰ ਰੰਗ ਰੂਪ ਹੀ ਦੱਸੂਗਾ ਵੀ ਬਾਕੀ ਇਹ ਆਏ ਕਿੱਥੋਂ ਹੋਣਗੇ।
ਰੰਗ ਦੇਖ ਲੈ ਹੈਗਾ ਬੱਟਾ।
ਆ ਗਹਿਰਾ ਕਾਲਾ ਰੰਗ ਹੈ ਇਹਦਾ, ਬਾਕੀ ਰੰਗ ਰੂਪ ਇਹਨਾਂ ਦੀ ਬਾਡੀ ਬੂਡੀ ਜਿਵੇਂ ਚਮੜਾ ਲਾ ਨਾ ਤੇ ਕਿਵੇਂ ਬਲ ਪੈਣ ਲੱਗ ਰਹੇ ਇਹਦੇ ਉੱਤੇ ਤਾਂ ਬਿਲਕੁਲ ਬਰੀਕ ਚਮੜੇ ਦੀ ਆ, ਕਾਗਜ਼ ਵਰਗੀ ਚਮੜੀ ਆ ਇਹਦੀ।
ਹਾਂ, ਨਹੀਂ ਗਾਰੰਟੀ ਆ ਯਾਰ। ਏਰੀਆ ਤੈਨੂੰ ਮੈਂ ਫੇਰ ਦੁਬਾਰੇ ਕਹਿ ਦੇਣਾ, ਲਹਿਰਾ ਗਾਗਾ ਏਰੀਆ ਵੀ 3 ਤਰੀਕ ਦੀ ਮੰਡੀ ਲੱਗਦੀ ਹੁੰਦੀ ਮੰਨਦੇ ਤੇ ਲੁਧਿਆਣਾ ਅੰਮ੍ਰਿਤਸਰ ਏਰੀਆ ਵੀ ਲਹਿਰਾ ਗਾਗਾ ਏਰੀਆ ਹੈਗਾ, ਪਰ ਆਪਾਂ ਨੇ ਉਦੋਂ ਵੀ ਅੱਗੇ 100 ਕਿਲੋਮੀਟਰ ਅੱਗੇ ਜਾ ਕੇ ਕੋਸ਼ਿਸ਼ ਕਰੀ ਆ।
ਹਾਂਜੀ, ਠੀਕ ਆ ਗੱਲ। ਹਾਂਜੀ ਹਾਂਜੀ, ਆ ਵੀ ਦਿਖਾ ਦੇ ਤਰਸ ਓਏ, ਆਹ ਨਸਾਂ ਨੁਸਾਂ ਦਿਖਾ ਦੇ ਆ ਉਰੇ। ਇਹ ਦੁੱਧ ਵਾਲੇ ਸੰਦ ਚੀਜ਼ ਦੀਆਂ ਨਿਸ਼ਾਨੀਆਂ ਨੇ ਆ ਪਿੰਡੇ ਤੇ ਨਾੜਾਂ ਨੂੜਾਂ ਨੇ।
ਸਾਰੀ ਦਿਖਾ ਦੇ ਜਿਹੜੀ ਤੂੰ ਆਹ ਕਹਿਣਾ ਉਹਨਾਂ ਮਿਲਕ ਵੇਨ ਕਹਿਣਾ ਉਹਨਾਂ, ਦਿਖਾ ਦੇ ਰੱਸੇ ਜਿੰਨੀ ਹੈਗੀ ਆ ਕਿ ਨਾ
ਆ ਤਰਸ ਕਹਿੰਦਾ ਹੁੰਦਾ, ਕਹਿੰਦਾ ਭੈਣ ਅੱਧਾ ਇੰਚੀ ਪਾਈਪ ਲੱਗਿਆ ਹੁੰਦਾ ਉਹ ਕਹਿੰਦਾ ਕਈਆਂ ਕਈਆਂ ਦੇ ਨਾੜਾਂ ਨੂੜਾਂ ਬਹੁਤ ਨੇ ਪਿੰਡੇ ਤੇ।
ਹੈਗਾ ਨਾ ਰੱਸੇ ਜਿੰਨੀ।
ਤੇ ਮੇਨ ਗੱਲ ਹੈ ਵੀ ਕੱਦ ਕਾਠ ਵੀ ਚੰਗਾ ਤੇ ਠੰਡੀ ਸੀਲ ਆ, ਇਹੀ ਜੀ ਗੱਲ ਨਹੀਂ, ਬਾਡੀ ਬੂਡੀ ਚੰਗੀ ਆ।
ਹਾਂ, ਜੇ ਕਿਸੇ ਨੇ ਡੈਰੀ ਡੂਰੀ ਵਾਸਤੇ ਲੈ ਲਈ ਰਜਾ ਦੂ, ਰੇਟ ਵੀ ਇਹਦਾ ਆਪਾਂ ਤੋਕੜਾਂ ਦੇ ਭਾਈ ਦੇਣੀ ਆ।
ਇਹ ਕਿੰਨੇ ਰੁਪਈਆਂ ਦੀ ਦੇ ਦਾਂਗੇ?
ਇਹ 1,05,000 ਦੀ ਕੁੱਲ।
1.5 ਦੀ, ਉਹਦੇ ਚੋਂ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ ਕੁੱਲ, ਕੋਈ ਗੱਲ ਨਹੀਂ ਐ ਯਾਰ, ਹੁਣ ਕਿੱਥੇ ਭੱਜਾਂਗੇ।
ਲੈ ਸੱਜਣੋ, ਉਹਦੇ ਚੋਂ ਵੀ 1.5 ਚੋਂ ਵੀ ਛੋਟ ਛੱਪਾ ਮਾਨਤਾਨ ਹੋ ਜੂ। ਪਰ ਯਾਰ ਇਹਦੀ ਬਾਡੀ ਬੂਡੀ ਚਗਾਠਾ ਚਗੂਠਾ ਬਹੁਤ ਆ ਝੋਟੀ ਦਾ। ਲੈ ਉਰੇ ਤੋਂ ਵੀ ਦਿਖਾ ਦੇ ਤਰਸ ਓਏ, ਆਹ ਨਾੜਾਂ ਨੂੜਾਂ।
ਕੱਲੇ ਕੱਲੇ ਪਸ਼ੂ ਨਹੀਂ ਵੇਚਣੇ, ਰਿਲੇਸ਼ਨ ਬਣਾਉਣੇ ਨੇ ਹਨਾ। ਜਿਵੇਂ ਹੁਣ ਤੱਕ ਇੱਕ ਸਾਲ ਦਾ ਆਪਣਾ ਐਕਸਪੀਰੀਅੰਸ ਹੈ, ਮਾਲਕ ਨੇ ਇੱਥੇ ਤੱਕ ਲਿਆਇਆ ਤਾਂ ਕਿੱਥੇ ਕਦੇ ਸੋਚਿਆ ਵੀ ਨਹੀਂ ਸੀਗਾ ਬਾਈ ਯਾਰ ਵੀ ਆਹ ਆਪਣੀ ਨਹਿਰ ਟੱਪ ਕੇ ਪਸ਼ੂ ਲੈ ਲਾਂਗੇ, ਹਰਿਆਣੇ ਚੋਂ ਲੈ ਲਾਂਗੇ।
ਠੀਕ ਆ ਗੱਲ। ਹਾਂਜੀ, ਨਾ ਠੀਕ ਆ ਗੱਲ।
ਇੱਥੇ ਲੋਕਲ ਲੈਂਦੇ ਹੁੰਦੇ ਤੇ ਪਹੁੰਚੇ ਨਹੀਂ ਤੀ ਐਡੀ ਪਹੁੰਚ ਵੀ ਐਡੀ ਭਰਾਵਾਂ ਸਿਰਤੀ ਹੋ ਗਈ ਹਨਾ। ਜਿਹੜੇ ਤੋਕੜ ਗੱਬਣ ਪੈਰ ਦਿਖਾਵਾਂਗੇ, ਪਹਿਲਾਂ ਉਹ ਦਿਖਾ ਦਈਏ।
ਹਾਂ, ਹੁਣ ਉਹ ਦਿਖਾਈਏ ਤੋਕੜ ਗੱਬਣ ਇੱਧਰ ਲੈ ਆ ਜਾ ਤਰਸ, ਇੱਧਰਲੇ ਪਾਸੇ ਲਿਆ ਓਏ।
ਆ ਜਾ,
ਇਹਨੇ ਪਾਰ ਗਿਆ ਰੌਲਾ ਵਾਲਾ, ਕਹਿੰਦੀ ਮੈਨੂੰ ਦਿਖਾ ਦਿਓ।
ਆ ਝੋਟੀ ਦੇਖ, ਇਹ ਵੀ ਦੇਖੀ ਐਟਮੀ ਆ ਇੱਕ ਤਰ੍ਹਾਂ ਦੀ, ਇਹ ਵੀ ਦੂਜਾ ਸੂਆ ਸੂਈ ਆ, ਇਹ ਵੀ ਕੱਲ ਸੂਈ ਆ ਬਈ, ਇਹ ਵੀ ਕੱਲ ਸੂਈ ਆ।
ਅੱਛਾ, ਇਹ ਵੀ ਦੂਜਾ। ਅੱਛਾ, ਲੈ ਬਾਡੀ ਬੂਡੀ ਇਹਦੀ ਵੀ ਚੰਗੀ ਆ ਬਾਈ। ਥਣ ਥਣੌਟ ਆ ਜਿਹੜਾ ਯਾਰ, ਥਣ ਥਣੌਟ ਇਹਨੂੰ ਬਾਕਮਾਲ ਲੱਗਿਆ। ਤੇ ਬਾਕੀ ਜਿਹਦੇ ਲੇਵੇ ਦੀ ਗੱਲ ਕਰ ਲਾ ਨਾ, ਅਗਲੇ ਥਣ ਤੋਂ ਜਦੋਂ ਖੜੂਗੀ ਤਰਸ ਦਿਖਾ ਨਹੀਂ, ਅਗਲੇ ਥਣ ਤੋਂ ਵੀ ਸੱਜਣੋਂ ਮੇਰਾ ਖਿਆਲ ਆ ਗਿੱਠ ਤੋਂ ਵੀ ਵੱਧ ਅੱਗੇ ਆ।
ਜਿਹੜੇ ਥਣ ਦੀ ਆਪਾਂ ਸਿਫਾਰਿਸ਼ ਕਰਦੇ ਹੁੰਦੇ ਆ ਉਹ ਦਿਖਾ ਵੀ ਕੀ।